ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ
ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਅਸੀਂ ਦੇਖਾਂਗੇ Negativity to High Spirit, Rise of Kingdoms, Sikh Way of Courage। ਬਾੜ੍ਹਾਂ ਦੇ ਮਤਲਬ ਟਾਈਮ ਜਿਹੜੇ ਹੁਣ Punjab 'ਚ ਚੱਲ ਰਿਹਾ ਹੈ ਨਾ, ਖਾਸ ਕਰਕੇ ਉਹਦੇ ਟੌਪਿਕ ਤੇ ਹੈ ਤੇ ਮਤਲਬ ਬਹੁਤ ਖਾਸ ਹੈ ਯਾਰ ਜਿਹੜਾ ਦੇਖਣੇ ਵਾਲਾ, ਮਤਲਬ ਪੂਰਾ ਮੈਂ ਤਾਂ ਦੇਖ ਲਿਆ, ਮਤਲਬ ਮੰਮੀ ਨੂੰ ਦਿਖਾਉਣਾ ਜ਼ਰੂਰੀ ਸੀ ਵਾਲਾ, ਤੇ ਨਾਲੇ ਤੁਸੀਂ ਵੀ ਦੇਖਿਓ, ਨਾਲੇ ਮੰਮੀ ਵੀ ਦੇਖਣਗੇ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਪਹਿਲੀ Video ਸਟਾਰਟ ਕਰਦੇ ਹਾਂ।
ਦੁਨੀਆ ਕਹਿੰਦੀ ਹਾਏ ਹੜ੍ਹ ਆ ਗਿਆ, ਹੁਣ ਤਾਂ Punjab ਡੁੱਬ ਜੂ। ਪਰ Punjab ਦਾ ਇਤਿਹਾਸ ਕਹਿੰਦਾ ਹੈ ਕਿ ਜਿਹੜੀ ਕੌਮ ਇੱਕੋ ਦਿਨ ਅੱਧੀ ਆਬਾਦੀ ਖਤਮ ਕਰਵਾ ਕੇ ਆਉਂਦੇ ਸਾਲ ਫੇਰ ਅਬਦਾਲੀ ਨੂੰ ਘੇਰੀ ਖੜ੍ਹੀ ਸੀ, ਉਹਨੂੰ ਇਹ ਦਰਿਆਵਾਂ ਦੀਆਂ ਲਹਿਰਾਂ ਡੋਬ ਸਕਦੀਆਂ? ਔਰੰਗਜ਼ੇਬ ਤੋਂ ਅਬਦਾਲੀ ਤੱਕ ਤੇ ਅਬਦਾਲੀ ਤੋਂ ਹੁਣ ਤੱਕ ਇਹ ਗੱਲ ਸਦਾ ਅਟਲ ਰਹੀ ਹੈ, ਖਾਲਸਾ ਨਾ ਕਦੇ ਡਰਿਆ ਤੇ ਨਾ ਹੀ ਕਦੇ ਮੁੱਕਿਆ। ਮੋਹਰਿਓਂ ਜੈਨ ਖਾਨ ਤੇ ਭੀਖਣ ਖਾਨ ਤੇ ਮਗਰੋਂ ਚੜ੍ਹਿਆ ਆ ਰਿਹਾ ਅਬਦਾਲੀ। ਉੱਪਰ ਹੀੜੇ ਵੱਡਾ ਘੱਲੂਘਾਰਾ ਹੁੰਦਾ ਹੈ। ਹਜ਼ਾਰਾਂ Sikh ਬੀਬੀਆਂ, ਬੱਚੇ, ਬਜ਼ੁਰਗ ਸ਼ਹੀਦ ਹੋਏ। ਇਸ ਤੋਂ ਥੋੜ੍ਹਾ ਸਮਾਂ ਪਹਿਲਾਂ ਅਜੇ ਕਾਹਨੂੰਵਾਨ ਛੋਟਾ ਘੱਲੂਘਾਰਾ ਹੋਇਆ ਸੀ, ਜਦੋਂ ਬਾਬੇ ਚੜ੍ਹਤ ਸਿੰਘ ਨੇ 5-5 ਮਿੰਟ ਬਾਅਦ ਆਪਣਾ ਘੋੜਾ ਬਦਲ ਕੇ ਅਲੀ ਅਲੀ ਕਰਦਿਆਂ ਦੀ ਵਾਢੀ ਸ਼ੁਰੂ ਕੀਤੀ ਤਾਂ ਮੌਤ ਵੀ ਇੱਕ ਵਾਰ ਸਰਦਾਰ ਦੇ ਮੂਹਰੇ ਹੱਥ ਬੰਨ੍ਹੀ ਖੜ੍ਹੀ ਸੀ। ਦੋ ਘੱਲੂਘਾਰੇ ਕਰਾ ਕੇ ਵੀ ਕਿਸੇ Sikh ਨੇ ਨਹੀਂ ਕਿਹਾ ਕਿ ਹਾਏ ਮਰ ਗਏ। ਕਿਸੇ Sikh ਨੇ ਇੱਕ ਵਾਰ ਵੀ ਮੂੰਹੋਂ ਨਹੀਂ ਬੋਲਿਆ ਵੀ ਸਾਡੇ ਲੀਡਰ ਨੁਕਸਾਨ ਕਰਾਉਣਗੇ, ਸਾਡੇ ਪੁੱਤ ਮਰਵਾਉਣਗੇ। ਨਹੀਂ, ਕਿਸੇ ਨਹੀਂ ਕਿਹਾ। ਜਿਹੜੇ ਪੰਥ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣ ਦਾ ਵਰ ਖੁਦ ਦਸ਼ਮੇਸ਼ ਪਿਤਾ ਦੇ ਕੇ ਗਏ ਆ, ਜਿਹੜੇ ਖਾਲਸੇ ਦੀ ਸਥਾਪਨਾ ਹੀ ਕੁੰਡਲੀਏ ਨਾਗ ਵਾਂਗ ਜਾਬਰ ਦੇ ਸਿੱਧਾ ਮੱਥੇ ਜਾਂ ਹਿੱਕ 'ਚ ਵੱਜਣ ਲਈ ਹੋਈ ਆ, ਉਸ ਖਾਲਸੇ ਦੇ ਵਾਰਸਾਂ ਦੇ ਹੱਥ 'ਚ ਖੰਡੇ ਫੜੇ ਸੋਹਣੇ ਲੱਗਦੇ ਆ? ਖਾਲਸਾ ਮੇਰੋ ਰੂਪ ਹੈ ਖਾਸ ਦੇ ਸਿਧਾਂਤ ਅਨੁਸਾਰ ਜਿਸ ਖਾਲਸੇ ਦਾ ਜਨਮ ਹੀ ਸਿੱਧਾ ਦਸਮ ਪਿਤਾ ਦੇ ਪ੍ਰਤੀਬਿੰਬ ਵਜੋਂ ਹੋਇਆ, ਉਸ ਖਾਲਸੇ ਦੇ ਵਾਰਸ ਮਰੂ ਮਰੂ ਕਰਦੇ, ਹਾਏ ਮਾਰੇ ਗਏ, ਹਾਏ ਲੁੱਟੇ ਗਏ, ਹਾਏ ਪੁੱਤ ਮਰਵਾ ਦੇਣਗੇ ਵਰਗੇ ਨਾਅਰੇ ਲਾਉਂਦੇ, ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਸਭ ਤੋਂ ਭੈੜੇ ਬੰਦੇ ਉਹ ਲੱਗਦੇ ਆ ਜਿਨ੍ਹਾਂ ਦੀ ਜ਼ੁਬਾਨ ਤੇ ਕਦੇ ਚੜ੍ਹਦੀ ਕਲਾ ਵਾਲੀ ਗੱਲ ਹੀ ਨਹੀਂ ਆਈ। ਹਾਏ ਮਰ ਗਏ, ਹਾਏ ਲੁੱਟੇ ਗਏ, ਹਾਏ ਨਿਗਲੇ ਗਏ ਵਾਲੇ ਖੱਚ ਸਾਡਾ ਹਿੱਸਾ ਨਹੀਂ ਹੋ ਸਕਦੇ। ਕਦੇ ਖਾਲਸਾ ਨਿਗਲਿਆ ਜਾ ਸਕਦਾ ਹੈ? ਕਦੇ ਖਾਲਸਾ ਮੁਕਾਇਆ ਜਾ ਸਕਦਾ ਹੈ? ਕਦੇ ਖਾਲਸਾ ਖਤਮ ਕੀਤਾ ਜਾ ਸਕਦਾ ਹੈ? ਕਦੇ ਖਾਲਸਾ ਜਜ਼ਬ ਕੀਤਾ ਜਾ ਸਕਦਾ ਹੈ? ਕਦੇ ਵੀ ਨਹੀਂ। ਮੌਤ ਚੋਂ ਪ੍ਰਗਟ ਹੋਇਆ ਕਦੇ ਮੁੱਕ ਸਕਦਾ ਹੈ? ਕਦੇ ਵੀ ਨਹੀਂ। ਜੰਗਨਾਮੇ 'ਚ ਸ਼ਾਹ ਮੁਹੰਮਦ ਲਿਖਦਾ ਹੈ, ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਜਿਵੇਂ ਸ਼ਾਹ ਮੁਹੰਮਦ ਲਿਖ ਕੇ ਗਿਆ, ਜੇ ਉਸ ਮੁਤਾਬਕ ਚੀਜ਼ਾਂ ਹਾਲੇ ਖਾਲਸੇ ਦੀ ਮਰਜ਼ੀ ਮੁਤਾਬਕ ਨਹੀਂ ਹੋ ਰਹੀਆਂ ਤਾਂ ਇਹਦਾ ਮਤਲਬ ਇਹ ਨਹੀਂ ਵੀ ਖਾਲਸਾ ਆਪਣੀ ਤਾਕਤ, ਆਪਣੀ ਰੈਲੇਵੈਂਸੀ, ਆਪਣੀ ਰੈਪੂਟੇਸ਼ਨ, ਆਪਣੀ ਫਾਈਟਿੰਗ ਸਪਿਰਿਟ ਗਵਾ ਚੁੱਕਾ ਹੈ। ਇਸ ਦਾ ਮਤਲਬ ਇਹ ਹੈ ਕਿ ਹਾਲੇ ਅੰਤਲਾ ਸਮਾਂ ਨਹੀਂ ਆਇਆ, ਕਿਉਂਕਿ ਜਦੋਂ ਅੰਤ ਆ ਗਿਆ ਉਦੋਂ ਖਾਲਸੇ ਨੇ ਆਪ ਦੀ ਡੈਸਟਨੀ ਮੁਤਾਬਕ ਸਾਰਾ ਕੁਝ ਆਪਣੀ ਮਰਜ਼ੀ ਨਾਲ, ਆਪਣੇ ਅਧਿਕਾਰ ਖੇਤਰ ਅਧੀਨ ਕਰ ਹੀ ਲੈਣਾ। ਇਤਿਹਾਸ ਆਪਣੇ ਆਪ ਨੂੰ ਦੁਹਰਾਉਂਦਾ ਹੈ।
ਸਹੀ ਗੱਲ ਹੈ।
ਜਿਵੇਂ ਜਿਵੇਂ ਸਮਾਂ ਲੰਘੀ ਜਾਂਦਾ ਹੈ, ਉਵੇਂ ਉਵੇਂ ਕਾਊਂਟਡਾਊਨ ਚੱਲਦਾ ਰਹਿੰਦਾ ਹੈ। ਇੱਕ ਸਮਾਂ ਐਸਾ ਆਉਣਾ ਜਦੋਂ ਖਾਲਸੇ ਦੇ ਘੋੜਿਆਂ ਦੇ ਪੌੜ ਅਰਬੀ ਮਾਰੂਥਲ ਦੀ ਧੂੜ ਉਡਾਉਂਦੇ ਸਿੰਧ ਦਰਿਆ ਦੇ ਕੰਢੇ ਖੜ੍ਹੇ ਮਿਲਣਗੇ। ਕੁਝ ਹੋਰ ਧਰਮਾਂ ਦੇ ਲਈ ਕਿਆਮਤ ਦਾ ਦਿਨ, ਦੀ ਜੱਜਮੈਂਟ ਡੇ, ਇਸ ਦਾ ਮਤਲਬ ਹੈ ਕਿ ਜਦੋਂ ਹਿਸਾਬ ਕਿਤਾਬ ਲਈ ਮੁਰਦੇ ਕਬਰਾਂ ਚੋਂ ਉੱਠ ਖਲੋਣਗੇ, ਤਾਂ ਹੀ ਉਹ ਕਹਿੰਦੇ ਆ ਨਾ ਰੈਸਟ ਇਨ ਪੀਸ। ਪਰ ਸਾਡੇ ਲਈ ਕਿਆਮਤ ਦੇ ਦਿਨ ਦਾ ਮਤਲਬ ਹੈ ਜਦੋਂ ਸਾਡੇ ਜ਼ਿਹਨੀ ਤੌਰ ਤੇ ਮੁਰਦਾ ਹੋ ਚੁੱਕੇ ਬੰਦੇ ਅਣਖਾਂ ਦੀ ਕਬਰ ਚੋਂ ਉੱਠ ਖੜਨਗੇ। ਹੋਰਾਂ ਲਈ ਉਹਨਾਂ ਦੇ ਆਪਣੇ ਧਾਰਮਿਕ ਗ੍ਰੰਥਾਂ ਮੁਤਾਬਕ ਸ਼ੈਤਾਨ ਦਾ ਪ੍ਰਤੀਬਿੰਬ ਦਜਾਲ ਜਾਂ ਫਿਰ ਐਂਟੀ ਕ੍ਰਾਈਸਟ ਹੋਣਾ, ਪਰ ਸਾਡੇ ਲਈ ਕਲਯੁਗ ਆਪਣੇ ਫਿਜ਼ੀਕਲ ਰੂਪ 'ਚ 13-14 ਸਦੀਆਂ ਪਹਿਲਾਂ ਹੀ ਆ ਚੁੱਕਾ ਹੈ। ਸਿਆਣੇ ਕਹਿ ਦਿੰਦੇ ਆ ਨਾ ਵੀ ਆਹ ਤਾਂ ਨਿਰਾ ਕਲਯੁਗ ਹੀ ਹੈ, ਜਾਂ ਕਹਿ ਦਿੰਦੇ ਆ ਜੀ ਅਜੇ ਹੋਰ ਘੋਰ ਕਲਯੁਗ ਆਉਣਾ। ਜਦੋਂ ਇਹ ਕਲਯੁਗ ਆਪਣੀ ਤਾਕਤ ਦੇ ਸਿਖਰ ਤੇ ਪੂਰੇ ਜੋਬਨ ਤੇ ਹੋਣਾ, ਉਦੋਂ ਗੁਰੂ ਦੀ ਬਖਸ਼ਿਸ਼ ਨਾਲ ਮੁਰਦਿਆਂ ਤੋਂ ਸਿੰਘ ਤੇ ਗਿੱਦੜਾਂ ਤੋਂ ਸ਼ੇਰ ਬਣਿਆ 96 ਕਰੋੜ ਦੀ ਗਿਣਤੀ ਵਾਲਾ ਖਾਲਸਾ ਹੋਣਾ, ਜਿਹਨੇ ਕਲਯੁਗ ਦੀ ਸੈਨਾ ਦਾ ਰਾਹ ਰੋਕ ਕੇ ਸਵਾਲ ਪੁੱਛਣਾ, ਕਿੱਧਰ ਮੂੰਹ ਚੱਕਿਆ ਓਏ, ਆਹ ਹੜ੍ਹ ਆਏ ਹੋਏ ਆ ਨਾ, ਭਲਾ ਦੱਸਿਓ ਖਾਂ ਕੌਣ ਖੜਾ Punjab ਦੇ ਨਾਲ? ਕੋਈ ਆਇਆ ਹੋਵੇ ਚਾਰ ਮਿੱਟੀ ਦੇ ਤੋੜੇ ਲੈ ਕੇ ਇਨਸਾਨੀਅਤ ਦਾ ਦੇਵਤਾ ਤਾਂ ਦੱਸਿਓ ਜ਼ਰੂਰ। Punjab ਨਾਲ Punjab ਹੀ ਖੜਾ ਬਾਈ ਜੀ, ਹੋਰਾਂ ਤੋਂ ਉਮੀਦ ਹੀ ਨਹੀਂ।
ਸਹੀ ਗੱਲ।
ਊਂ ਚਾਹੇ ਅਸੀਂ ਬਾਲਟੀਆਂ ਕੜਛੀਆਂ ਚੁੱਕ ਕੇ ਕਸ਼ਮੀਰੋਂ ਕੇਰਲਾ ਤੱਕ ਪਹੁੰਚ ਜਾਈਦਾ, ਸਾਡੇ ਬੁੱਕ ਦੇ ਟਰੈਕਟਰ ਜਿਹੜੇ ਕਦੇ ਦਿੱਲੀ ਬੈਰੀਕੇਡ ਤੋੜ ਕੇ ਪਹੁੰਚੇ ਸੀ ਉਹੀ ਕੰਮ ਆਉਂਦੇ ਆ। ਊਂ ਚਾਹੇ ਅਸੀਂ ਸਟੰਟ ਮਾਰ ਕੇ ਮੂੰਹ ਰੱਬ ਵੱਲ ਕਰਕੇ ਅੱਗ ਦੀਆਂ ਲਾਟਾਂ ਸਲੰਸਰ ਚੋਂ ਕਢਾਈਏ ਤਾਂ ਸਾਡੇ ਚਲਾਨ ਹੋ ਜਾਂਦੇ ਆ, ਅਖੇ ਕਾਨੂੰਨ ਹਾਥ ਮੇ ਨਹੀਂ ਲੈਣਾ ਚਾਹੀਏ। Punjab ਦੇ ਕੌੜਤੁੰਮੇ ਕਾਮਰੇਡ ਜਿਹੜੇ ਦਿਨੇ ਗੁਰਦੁਆਰਿਓਂ ਡਾਲ ਦਾ ਡੋਲੂ ਭਰਾ ਕੇ ਸ਼ਾਮੀ ਲੰਡੂ ਜਿਹੇ ਦੋ ਪੈਗ ਲਾ ਕੇ ਸਿੱਖਾਂ ਨੂੰ, ਸਿੱਖ ਸੰਸਥਾਵਾਂ ਨੂੰ ਗਾਲਾਂ ਕੱਢਦੇ ਆ ਫੇਸਬੁੱਕ ਤੇ, ਪਤਾ ਕਰਿਓ ਸ਼੍ਰੋਮਣੀ ਕਮੇਟੀ, ਖਾਲਸਾ ਏਡ ਸਮੇਤ ਹਰ ਪਿੰਡ ਦੇ ਗੁਰਦੁਆਰੇ ਤੋਂ ਹੜ੍ਹ ਪੀੜਤਾਂ ਨੂੰ ਸੇਵਾ ਜਾ ਰਹੀ ਹੈ ਕਿ ਨਹੀਂ।
ਸਹੀ ਬਾਤ। ਸਹੀ ਬਾਤ ਹੈ।
ਪਿਛਲੇ 3 ਸਾਲ ਤੋਂ ਜਿਹੜੇ ਪਾਣੀ ਪੀ ਪੀ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੰਡ ਰਹੇ ਨੇ, ਬੁਰਾ ਬੋਲ ਰਹੇ ਨੇ, ਪਤਾ ਕਰਿਓ ਉਹਦਾ ਪਿਓ ਤੇ ਸਾਰੀ ਟੀਮ ਹੜ੍ਹਾਂ 'ਚ ਲੋਕਾਂ ਨੂੰ ਚਾਰਾ, ਲੰਗਰ, ਰਾਸ਼ਨ, ਤੂੜੀ ਪਹੁੰਚਾ ਰਹੀ ਹੈ ਕਿ ਨਹੀਂ। ਦੁਨੀਆ ਦੀ ਇਕਲੌਤੀ ਸੈਨਾ ਜਿਹਨੂੰ ਆਪਣੀ ਸਿਕਿਉਰਿਟੀ ਵਾਸਤੇ ਪੁਲਿਸ ਦੀ ਲੋੜ ਪੈਂਦੀ ਆ, ਕੌਣ ਆਇਆ ਲੋਕਾਂ ਦੀ ਮਦਦ ਤੇ? ਹਮੇਂ ਵੀ ਬਤਾਨਾ, ਹਮ ਵੀ ਦੇਖੇਂ। ਬੰਨ ਲਾਉਂਦੇ ਲੱਗਦੇ ਜੈਕਾਰੇ ਤੇ ਵੱਜਦੇ ਲਲਕਾਰੇ, ਇਹ ਇੰਜ ਹੀ ਵੱਜਦੇ ਰਹਿਣੇ ਆ, ਚਾਹੇ ਅਬਦਾਲੀ ਨੰਗੇ ਪੈਰੀ ਭਜਾਉਣਾ ਹੋਵੇ ਤੇ ਚਾਹੇ ਖੈਬਰ ਦਰੇ ਤੋਂ ਲੈ ਕੇ ਆ ਆਉਂਦੇ ਹੜ੍ਹਾਂ ਨੂੰ ਬੰਨ ਲਾਉਣਾ ਹੋਵੇ, ਇਹ ਇੰਜ ਹੀ ਵੱਜਦੇ ਰਹਿਣੇ। ਕੋਈ ਸਰਕਾਰ, ਕੋਈ ਦਿੱਲੀ ਦਰਬਾਰ, ਸਾਡੀ ਫਿਕਰ ਨਾ ਕਰਿਓ। ਅਸੀਂ ਤਾਂ 75 ਸਾਲਾਂ ਚੋਂ 150 ਵਾਰ ਉੱਜੜ ਕੇ ਬਸ ਇਹੀ ਆਜ਼ਾਦੀ ਦਾ ਰੰਗ ਮਾਣ ਰਹੇ ਹਾਂ। ਉੱਜੜ ਜਾਣਾ ਸਾਡੇ ਲਈ ਸਰਾਪ ਨਹੀਂ, ਸਾਡੇ ਬਾਬੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਵਰ ਹੈ, ਕਿਉਂਕਿ ਇਹ ਵੀ ਸਾਨੂੰ ਤਾਕਤ ਦਿੰਦਾ। ਅਕਾਲ ਪੁਰਖ ਨੇ ਸਾਡੀ ਘਾੜਤ ਹੀ ਸਦੀਆਂ ਤੋਂ ਉੱਜੜ ਉੱਜੜ ਕੇ ਵਸਣ ਵਾਲੀ ਘੜੀ ਹੈ। ਹੜ੍ਹਾਂ ਨੇ ਸਾਨੂੰ ਕੀ ਡੋਬਣਾ, ਸਦੀਆਂ ਤੋਂ ਕਈ ਤਖਤ ਸਾਨੂੰ ਡੋਬਦੇ ਡੋਬਦੇ ਖੁਦ ਤਖਤੇ ਤੇ ਪਹੁੰਚ ਗਏ।
ਹਰ ਸਾਲ ਆਉਂਦੇ ਹੜ੍ਹ ਤਾਂ ਸਾਨੂੰ ਦਰਿਆਵਾਂ ਨੂੰ ਬੰਨ੍ਹ ਮਾਰਨ ਦੀ ਜਾਚ ਸਿਖਾਉਂਦੇ ਆ ਤੇ ਲਲਕਾਰਾ ਮਾਰਦੇ ਆ ਵੀ ਤਿਆਰੀ ਕਰਕੇ ਰੱਖਿਓ, ਇੱਕ ਦਿਨ ਆਵੇਗਾ ਜਦੋਂ ਤੁਹਾਨੂੰ Punjab ਦੀ ਹੋਂਦ ਤੇ ਅਜ਼ਮਤ ਬਚਾਉਣ ਲਈ ਇੱਕ ਵੱਡੇ ਦਰਿਆ ਨੂੰ ਬੰਨ੍ਹ ਮਾਰਨਾ ਪਊ।
ਹੂੰ।
ਸਾਡੀ ਇਹੀ ਪਹਿਚਾਣ ਆ। ਕਹਾਵਤ ਆ ਨਾ ਵੀ ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗਦੇ, Punjab ਨੇ ਨੱਕੇ ਲਾਏ ਹੋਏ ਆ ਗੁਰੂ ਦੀ ਮਿਹਰ ਦੇ ਨਾਲ। ਬਾਕੀ ਚਾਹੇ ਥੋੜ੍ਹਾ ਸਮਾਂ ਲੱਗ ਜਾਵੇ, ਚਾਹੇ ਦੁਸ਼ਮਣ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਚਾਹੇ ਵੈਰੀ ਕਿੰਨੀਆਂ ਸ਼ਤਰੰਜ ਦੀਆਂ ਚਾਲਾਂ ਚੱਲੀ ਜਾਣ, ਕੌਮ ਨੂੰ ਐਵੇਂ ਭੰਬਲ ਭੂਸੇ ਨਹੀਂ ਪਾਈਦਾ ਹੁੰਦਾ। ਆਪਣਾ ਇਤਿਹਾਸ ਦੇਖਿਆ ਕਰੋ ਕਾਇਰਤਾ ਵਾਲੀਆਂ ਗੱਲਾਂ ਕਰਨ ਤੋਂ ਪਹਿਲਾਂ। ਹਰ ਸਮੇਂ ਨੈਗੇਟਿਵਿਟੀ 'ਚ ਨਹੀਂ ਰਹੀਦਾ ਹੁੰਦਾ, ਹਰ ਸਮੇਂ ਸੈਲਫ ਹੇਟ ਚੰਗੀ ਨਹੀਂ ਹੁੰਦੀ। ਇਹ ਅਜੀਬ ਜਿਹੇ ਡਰ ਦੀ ਵਜ੍ਹਾ ਗੁਲਾਮੀ ਹੁੰਦਾ ਹੈ, ਜਦੋਂ ਬਿਨਾਂ ਕੁਝ ਹੋਏ ਐਵੇਂ ਡਰੀ ਜਾਣਾ ਵੀ ਨੁਕਸਾਨ ਨਾ ਹੋਵੇ। ਜਿਨ੍ਹਾਂ ਪਰਿਵਾਰਾਂ ਨੇ 84 ਤੋਂ ਬਾਅਦ ਦਾ ਦੌਰ ਪਿੰਡੇ ਤੇ ਹੰਢਾਇਆ, ਉਹ ਸਗੋਂ ਚੜ੍ਹਦੀ ਕਲਾ 'ਚ ਨੇ, ਪਰ ਮਰ ਗਏ, ਲੁੱਟੇ ਗਏ, ਹਾਏ ਮੁੰਡੇ ਮਰਵਾਉਣਗੇ ਜਿਹੇ ਸ਼ਬਦ ਉਹ ਬੋਲਦੇ ਆ ਜਿਨ੍ਹਾਂ ਦਾ ਵਾਲ ਵੀ ਵਿੰਗਾ ਨਹੀਂ ਹੋਇਆ। ਆ ਮਾਝਾ ਦੇਖ ਲਓ,
ਹੂੰ।
ਹੂੰ।
47 ਤੋਂ ਹੁਣ ਤੱਕ ਰੋਜ਼ ਡਿੱਗਦਾ ਤੇ ਰੋਜ਼ ਖੜ੍ਹਾ ਹੁੰਦਾ ਤੇ ਉੱਠਦੇ ਸਾਰ ਫੇਰ ਜੈਕਾਰਾ ਲਾਉਂਦਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਹਿੰਦੇ ਟੀਕਿਆਂ ਨਾਲ ਖਤਮ ਕਰ ਦਿਆਂਗੇ, ਰਗਾਂ 'ਚ ਖੂਨ ਭੁੱਲ ਗਏ ਵੀ ਗੁਜਰੀ ਦੇ ਲਾਲ ਦਾ ਖੂਨ ਹੈ। ਅੱਜ ਬੇਸ਼ੱਕ ਸਮਾਂ ਥੋੜ੍ਹਾ ਖਰਾਬ ਚੱਲ ਰਿਹਾ, ਅੱਜ ਬੇਸ਼ੱਕ ਹਵਾਵਾਂ ਸਾਡੇ ਹੱਕ 'ਚ ਨਹੀਂ, ਪਰ ਆਖਰੀ ਨਤੀਜਾ ਹਮੇਸ਼ਾ ਇਹੀ ਨਿਕਲਣਾ, ਸ਼ਾਹ ਮੁਹੰਮਦਾ ਅੰਤ ਨੂੰ ਸੋਈ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ।
ਹੂੰ।
ਗੁਰਾਂ ਦੇ ਨਾਮ ਤੇ ਵਸਦੇ ਇਸੇ Punjab ਦੀ ਮਿਹਨਤ ਤੇ ਇਮਾਨਦਾਰੀ ਦੀ ਬਾਤ ਪਾਉਂਦਾ ਸਾਡਾ ਵੀਰ ਦਲਜੀਤ ਸਿੰਘ, ਜੋ ਖਾਲਸਾ ਵੈਬਸਾਈਟ ਡਿਜ਼ਾਈਨਰਸ ਦੇ ਫਾਊਂਡਰ ਨੇ। 2014 ਤੋਂ ਲੈ ਕੇ ਹੁਣ ਤੱਕ ਖਾਲਸਾ ਵੈਬਸਾਈਟ ਡਿਜ਼ਾਈਨਰਸ ਨੇ 400 ਤੋਂ ਜ਼ਿਆਦਾ ਵੈਬਸਾਈਟਸ NRI Punjabis ਲਈ ਡਿਜ਼ਾਈਨ ਕਰਕੇ ਟਰਸਟ ਹਾਸਲ ਕੀਤਾ। Ultra fast and secure website, lifetime support and free backups, easy editing with Khalsa editor. Daljit Singh ਖੁਦ ਹਰ ਪ੍ਰੋਜੈਕਟ ਵਿੱਚ ਇਨਵੋਲਵ ਰਹਿੰਦਾ ਹੈ। ਮੈਂ ਕੌਨਫੀਡੈਂਟਲੀ ਤੇ ਬੜੀ ਜ਼ਿੰਮੇਵਾਰੀ ਦੇ ਨਾਲ NRI ਪੰਜਾਬੀਆਂ ਦੇ ਲਈ ਇਸ ਬ੍ਰਾਂਡ ਨੂੰ ਰეკਮੈਂਡ ਕਰਦਾ। ਇਹ ਕੰਪਨੀ ਸਿਰਫ NRI Punjabis ਲਈ ਕੰਮ ਕਰਦੀ ਹੈ। ਡਾਇਰੈਕਟ WhatsApp ਤੇ ਦਲਜੀਤ ਸਿੰਘ ਨਾਲ ਗੱਲ ਕਰਨ ਲਈ Google ਤੇ ਸਰਚ ਕਰੋ ਖਾਲਸਾ ਵੈਬਸਾਈਟ ਡਿਜ਼ਾਈਨਰਸ, Punjab ਦਾ ਟਰਸਟਡ ਤੇ Best ਵੈਬਸਾਈਟ ਡਿਜ਼ਾਈਨਰ। ਬਾਕੀ ਕੁਝ ਗੱਲਾਂ ਤਰਕ ਦੀ ਸਾਣ ਤੇ ਲਾ ਕੇ ਨਹੀਂ ਦੇਖੀਆਂ ਜਾ ਸਕਦੀਆਂ, ਕੁਝ ਗੱਲਾਂ ਬਾਰੇ ਫੈਸਲਾ ਨਹੀਂ ਕੀਤਾ ਜਾ ਸਕਦਾ ਵੀ ਇਹ ਸੰਭਵ ਤੇ ਅਸੰਭਵ ਵਿੱਚੋਂ ਕਿਹੜੀ ਅਸਲੀਅਤ ਨੂੰ ਬਿਲੋਂਗ ਕਰਦੀਆਂ। ਕੁਝ ਗੱਲਾਂ ਸਿਰਫ ਵੀਰ ਰਸ ਜਗਾਉਣ ਲਈ ਹੁੰਦੀਆਂ, ਤੇ ਜਦੋਂ ਵੀਰ ਰਸ ਦਾ ਮੁਜੱਸਮਾ ਖਾਲਸਾ ਭਗੌਤੀ ਦੇ ਮੁੱਠੇ ਨੂੰ ਹੱਥ ਪਾਉਂਦਾ, ਫਿਰ ਸਾਹਮਣੇ ਕਿਹੜਾ ਅੜਿਆ? ਕੋਈ ਇੱਕ ਅੜਿਆ ਤਾਂ ਦੱਸ ਦਿਓ। ਤੁਸੀਂ ਆਪਣੇ ਬਘੇਲ ਸਿੰਘਾਂ, ਆਪਣੇ ਚੜ੍ਹਤ ਸਿੰਘਾਂ, ਆਪਣੇ ਅਜੀਤ ਸਿੰਘ, ਜੁਝਾਰ ਸਿੰਘ ਤੇ ਮਾਣ ਕਰਿਓ। ਸਾਹਮਣੇ ਕੋਈ ਗੰਗੂ ਆਇਆ, ਕੋਈ ਚੰਦੂ ਆਇਆ ਤੇ ਜਾਂ ਕੋਈ ਗਾਂਧੀ, ਖੜਾ ਨਹੀਂ ਰਹਿਣਾ। ਖੁਦ ਚੋਂ ਹੀਨ ਭਾਵਨਾ ਕੱਢ ਦਿਓ। ਸਿੱਖੀ ਨੂੰ ਕਿਸੇ ਤੋਂ ਖਤਰਾ ਨਹੀਂ, ਨਾ ਹੋ ਸਕਦਾ, ਨਾ ਸਿੱਖੀ ਖਤਮ ਹੋ ਸਕਦੀ ਹੈ, ਕਿਉਂਕਿ ਮੁਰਦਿਆਂ ਨੂੰ ਵੀ ਜਾਨ ਬਖਸ਼ਦੀ ਹੈ ਸਿੱਖੀ।
ਹੂੰ।
ਖੰਡੇ ਚੋਂ ਪ੍ਰਗਟ ਹੋਇਆ ਖਾਲਸਾ, ਤੇ ਜਿਹੜਾ ਪ੍ਰਗਟ ਹੋਇਆ ਹੋਵੇ ਉਹ ਮਰਦਾ ਨਹੀਂ, ਮਰਦਾ ਉਹ ਹੈ ਜਿਹੜਾ ਜੰਮਦਾ। ਸਿੱਖੀ ਜੰਮੀ ਨਹੀਂ, ਪ੍ਰਗਟ ਹੋਈ ਹੈ।
ਤਾਂ ਗਾਇਸ, ਇਹ ਵਾਲੀ Video ਹੋ ਚੁੱਕੀ ਹੈ ਇੱਧਰ ਹੀ ਖਤਮ। ਤੇ ਤੁਸੀਂ ਦੇਖੇ ਕਿੰਨੀ ਵਧੀਆ ਇਹਨਾਂ ਨੌਲੇਜ ਸੀ ਹੈ ਨਾ, ਜਿਹੜੇ ਮਤਲਬ Punjab 'ਚ ਹੜ੍ਹ ਆ ਗਿਆ, ਇੰਨਾ ਕੁਝ ਹੋ ਗਿਆ, ਉਸ ਤੋਂ ਬਾਅਦ ਵੀ ਮਤਲਬ ਜਿਹੜੀ ਕੌਮ ਹੈ ਕਹਿੰਦੇ ਉਹਦੀ ਜਿਹੜੀ Punjab, ਮਤਲਬ Punjab ਸਪੈਸ਼ਲੀ ਉਹਦੀ ਕੋਈ ਵੀ ਹੈਲਪ ਨਹੀਂ ਕਰ ਰਿਹਾ ਇਸ ਟਾਈਮ। ਜਿੰਨਾ ਉਹ ਸਹਿ ਰਿਹਾ, ਉਹਨਾਂ ਦੇ ਘਰ ਵੀ ਡੁੱਬ ਗਏ ਹੈ ਨਾ, ਕਿਸਾਨਾਂ ਦੇ ਜਿਹੜੇ ਖੇਤ ਸੀ, ਜਿਹੜੀ ਉਹਨਾਂ ਨੇ ਇੰਨੀ ਮਿਹਨਤ ਕਰੀ ਸੀ, ਉਹ ਵੀ ਸਾਰੀ ਖਰਾਬ ਗਈ ਹੈ ਨਾ।
ਹਾਂ, ਇਹ ਤਾਂ ਹੈ।
ਕਿੰਨੀ Video ਵਾਇਰਲ ਹੋ ਰਹੀ ਹੈ ਤੇ ਮਤਲਬ ਇਹ ਹੈ ਕਿ ਉਹਨਾਂ ਨੇ ਕਦੇ ਇੰਝ ਨਹੀਂ ਕਿਹਾ ਕਿ ਹਾਏ ਇੰਝ ਹੋ ਗਿਆ, ਇੰਝ ਹੋ ਗਿਆ, ਇੰਝ ਹੋ ਗਿਆ।
ਇੰਝ ਹੋ ਗਿਆ, ਕੋਈ ਰੋਣੇ ਹਾਂ ਹਾਂ, Sikh ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਹੈ।
ਜਿਹੜਾ ਚੜ੍ਹਦੀ ਕਲਾ 'ਚ ਰਹਿੰਦਾ ਹੈ। ਹਾਂ, ਹਮੇਸ਼ਾ ਸਾਰਿਆਂ ਦੀ ਹੈਲਪ ਕਰਦੇ ਆ। ਪਰ ਇਹ ਹੈ ਜਦ Punjab 'ਤੇ ਕੁਛ ਵੀ ਆਉਂਦਾ ਹੈ ਨਾ, ਕੋਈ ਮੁਸੀਬਤ ਆਉਂਦੀ ਤਾਂ ਸਾਰੇ ਪਿੱਛੇ ਹਟ ਜਾਂਦੇ, ਮੇਨਲੀ ਦੱਸਿਆ ਸੀ ਇਹ 'ਚ ਹੈ ਨਾ।
ਚਲ ਹਾਂ। ਹੂੰ ਹੂੰ
ਪਰ ਇਹ ਹੈ ਕਿ ਜੇ ਕੋਈ ਨਹੀਂ ਹੈ ਤਾਂ ਰੱਬ ਹੈ।
ਹਾਂ, Waheguru Ji ਹੈ।
ਵਾਹਿਗੁਰੂ ਆਪ ਦੇਖਦੇ ਹੈ।
Waheguru Ji ਆਪ ਮਿਹਰ ਕਰਦੇ ਹੈ ਤੇ ਸਿੱਖੀ ਕੌਮ ਕਿਸੇ ਪਿੱਛੇ ਨਹੀਂ ਰਹਿੰਦੀ ਬਿਲਕੁਲ ਵੀ।
ਤੇ ਕਦੇ ਵੀ ਨਹੀਂ ਪਿੱਛੇ ਰਹਿੰਦੀ ਤੇ ਇਹ ਵੀ ਸਭ ਕੁਝ ਠੀਕ ਹੋ ਜਾਏਗਾ ਹੌਲੀ ਹੌਲੀ।
ਹਾਂ, ਧੀਰੇ ਧੀਰੇ ਸਭ ਠੀਕ ਹੋ ਜਾਏਗਾ।
ਤੇ ਨਾਲੇ ਮਤਲਬ ਬਹੁਤ ਵਧੀਆ ਨੌਲੇਜ ਇਹਨਾਂ ਨੇ ਦਈ ਹੈ ਸਾਨੂੰ, ਤਾਂ ਬਹੁਤ ਵਧੀਆ ਲੱਗੀ।
ਉਹ ਕਹਿੰਦੇ ਸਿੱਖੀ ਪ੍ਰਗਟ ਹੋਈ ਹੈ, ਸਿੱਖੀ ਜਨਮੀ ਨਹੀਂ ਹੈ।
ਪ੍ਰਗਟ ਹੋਈ ਹੈ, ਜਨਮੀ ਨਹੀਂ ਹੈ। ਤੇ ਮਤਲਬ ਇਹ ਹੈ ਕਿ ਬਹੁਤ ਪਾਵਰਫੁੱਲ ਹੈ।
ਹਾਂ, ਬਹੁਤ ਪਾਵਰ।
ਸਪੈਸ਼ਲੀ ਇਹ ਦੱਸਿਆ ਇਹਨਾਂ ਨੇ ਕਿ ਇਹ ਨਹੀਂ ਕਿ ਜੇ ਕੋਈ Punjab ਨਾਲ ਨਹੀਂ ਖੜਿਆ ਤਾਂ ਉਹ ਇਕੱਲੀ ਹੈ, ਬਿਲਕੁਲ ਵੀ ਨਹੀਂ ਕਹਿ ਰਹੇ। ਹੁਣ Punjabi ਪੰਜਾਬੀਆਂ ਦੇ ਕੰਮ ਆ ਰਹੇ, ਹੋਰ ਕੋਈ ਦੇਸ਼ ਹੈ, ਹੋਰ ਕੋਈ ਨਹੀਂ ਆ ਰਿਹਾ।
ਸਹੀ ਗੱਲ ਹੈ।
ਤਾਂ ਬਹੁਤ ਚੰਗੀ ਲੱਗੀ ਸਾਨੂੰ ਇਹ ਵਾਲੀ Video ਤੇ ਤੁਹਾਨੂੰ ਵੀ ਲੱਗੀ ਹੋਏ, ਜੇ ਲੱਗੀ ਹੋਏ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਅੱਗੇ, ਤਾਂ ਕਿ ਸਾਰਿਆਂ ਨੂੰ ਇਹਦੇ ਬਾਰੇ ਪਤਾ ਲੱਗੇ। ਤੇ ਬਾਕੀ ਸਾਰੇ ਚੜ੍ਹਦੀ ਕਲਾ ਚ ਰਹੋ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਧੰਨਵਾਦ ਜੀ।